ਮੇਰੇ ਏਡੀਓ ਸਾਹਿਬਾਨ, ਏਐਸਆਈ ਸਾਹਿਬਾਨ ਤੇ ਬਾਕੀ ਸਾਡੀ ਸਮੁੱਚੀ ਟੀਮ ਵੱਲੋਂ ਬਹੁਤ ਹੀ ਪਰਮ ਸਤਿਕਾਰਯੋਗ ਕਿਸਾਨ ਵੀਰੋ, ਜਦੋਂ ਕੋਵਿਡ ਦਾ ਦੌਰ ਚੱਲਿਆ ਤਾਂ ਸਾਡੀਆਂ ਡਿਊਟੀਆਂ ਲੱਗੀਆਂ ਵੀ ਸਭ ਕੁਝ ਦੁਕਾਨਾਂ ਬੰਦ ਸੀ, ਵੀ ਕਿਸਾਨ ਵੀਰਾਂ ਨੂੰ ਘਰ ਘਰ ਜਾ ਕੇ ਅਸੀਂ ਇਹਨਾਂ ਦੀ ਚਲੋ ਐਪਲੀਕੇਸ਼ਨ ਲੈ ਕੇ ਸਾਨੂੰ ਜ਼ਿਲ੍ਹਾ ਦਫ਼ਤਰ ਵੱਲੋਂ ਜੋ ਵੀ ਗਾਈਡਲਾਈਨ ਦੀਆਂ ਵੀ ਜਲਦੀ ਭੇਜੋ, ਅਸੀਂ ਇਹਨਾਂ ਦਾ ਨਾਂ ਐਡ ਕਰਕੇ ਭੇਜਿਆ। ਤਾਂ ਤੇ ਕੋਵਿਡ ਜਦੋਂ ਲੇਬਰ ਦੀ ਬੜੀ ਮੁਸ਼ਕਲ ਆਈ ਤਾਂ ਕਿਸਾਨ ਵੀਰਾਂ ਨੇ ਬਹੁਤ ਸਾਰਿਆਂ ਨੇ ਡਰਦਿਆਂ ਨੇ ਕੋਈ ਕਿਸੇ ਨੂੰ ਵਾਧੂ ਪੈਸੇ ਦੇ ਕੇ ਕਿਸੇ ਨੂੰ ਰਿਜ਼ਰਵ ਕਰਨ ਦੀ ਕੋਸ਼ਿਸ਼ ਕੀਤੀ, ਜਾਂ ਜਦੋਂ ਸਮਾਂ ਸ਼ੁਰੂ ਹੋਇਆ ਤੇ ਵੱਧ ਵੱਧ ਪੈਸੇ ਦੇ ਕੇ ਵੀ ਅਸੀਂ ਲੇਬਰ ਨੂੰ ਰੱਖ ਲਈਏ, ਤੇ ਉਸ ਦੇ ਖਦਸ਼ੇ ਵਜੋਂ ਬਹੁਤ ਸਾਰੇ ਕਿਸਾਨਾਂ ਦੇ ਮਨ ਤੇ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਬਣ ਗਿਆ। ਉਸ ਕੋਵਿਡ-19 ਮਹਾਮਾਰੀ ਦੇ ਤਹਿਤ ਇਸ ਕਿਸਾਨ ਵੀਰ ਨਾਲ ਜਦੋਂ ਸਾਡਾ ਰਾਬਤਾ ਕਾਇਮ ਹੋਇਆ ਤਾਂ ਇਹਨੇ ਡਰਿੱਲ ਖਰੀਦ ਕੇ ਲਗਭਗ 30 ਏਕੜ ਤੇ ਆਪਣੀ ਸਿੱਧੀ ਬਿਜਾਈ ਕੀਤੀ। ਫਿਰ ਅਸੀਂ ਇਹ ਕਹਿੰਦੇ ਵੀ ਸਿੱਧੀ ਬਿਜਾਈ ਤਾਂ ਬਹੁਤ ਲੋਕ ਕਰਦੇ ਆਉਂਦੇ ਆ ਤੇ ਕਈ ਪ੍ਰੋਬਲਮ ਆਉਂਦੀਆਂ, ਤਾਂ ਜਦੋਂ ਹੀ ਸਾਨੂੰ ਜਦੋਂ ਪੀਏਯੂ ਤੇ ਇੱਕ ਨਵੀਂ ਤਕਨੀਕ ਤਰ ਬੱਤਰ ਕੰਡੀਸ਼ਨ ਵਿੱਚ, ਤਰ ਬੱਤਰ ਖੇਤ ਵਿੱਚ ਵੀ ਸਿੱਧੀ ਬਿਜਾਈ, ਤਰ ਬੱਤਰ ਬੱਤਰ ਨਾਲੋਂ ਥੋੜਾ ਜਿਹਾ ਜ਼ਿਆਦਾ ਗਿੱਲ ਹੋਵੇ ਤੇ ਟਰੈਕਟਰ ਦੀਆਂ ਗੁੱਡੀਆਂ ਥੋੜੀਆਂ ਟਾਇਰਾਂ ਦੀਆਂ ਖੁੱਭਦੀਆਂ ਹੋਣ, ਉਹਨੂੰ ਤਰ ਬੱਤਰ ਕੰਡੀਸ਼ਨ ਕਹਿੰਦੇ ਆ। ਉਸ ਤਹਿਤ ਜਦੋਂ ਅਸੀਂ ਇਹਨਾਂ ਕੋਲੇ, ਮੈਂ ਤੇ ਡਾਕਟਰ ਅੰਮ੍ਰਿਤਪਾਲ ਨਾਲ ਹੁੰਦੇ ਸੀ, ਡਾਕਟਰ ਨਵਦੀਪ ਨਾਲ ਹੁੰਦੇ ਸੀ, ਅਸੀਂ ਸੰਤੋਸ਼ ਜੀ ਨਾਲ, ਅਸੀਂ ਰਾਹੇ ਬਗਾਹੇ ਜਦੋਂ ਇਹਨਾਂ ਕੋਲੇ ਸਾਥੀਆਂ ਕੋਲੇ ਟੀਮ ਦੇ ਤੌਰ ਤੇ ਆਉਣਾ ਤਾਂ ਇਹ ਸਵੇਰੇ ਸ਼ਾਮ ਤਰ ਬੱਤਰ ਕੰਡੀਸ਼ਨ 'ਚ ਆਪਦੀ ਬਿਜਾਈ ਦੇ ਨਾਲ ਨਾਲ ਇਹ ਕਿਸਾਨ ਵੀਰ ਲੋਕਾਂ ਦੇ ਕਿਰਾਏ ਤੇ ਵੀ ਇਹਨੇ ਬਿਜਾ ਕੇ ਆਪਣੀ ਜਿਹੜੀ ਡਰਿੱਲ ਆ, ਨਾ ਸਾਡੇ ਕੋਲ ਸਬਸਿਡੀ ਲਈ, ਨਾ ਉਹ ਮਸ਼ੀਨ ਫਾਰਮ ਪਾਸ ਸੀ, ਮਤਲਬ ਇਹਨੇ ਉਹਨੂੰ ਫ੍ਰੀ ਕਰ ਲਿਆ ਆਪਣਾ। ਤੇ ਕਿਸਾਨ ਵੀਰੋ, ਤਰ ਬੱਤਰ ਕੰਡੀਸ਼ਨ 'ਚ ਇਸ ਕਿਸਾਨ ਵੀਰ ਨੇ ਇੱਕੋ ਇੱਕ ਗੱਲ ਆ ਵੀ ਉਹ 'ਚ ਆਪਾਂ ਨਦੀਨ ਨਹੀਂ ਹੋਣ ਦੇਣਾ। ਜਦੋਂ ਸਟੰਪ ਦੀ ਸਪਰੇਅ ਕਰਨੀ ਆ 200 ਲੀਟਰ ਪਾਣੀ 'ਚ ਪਾ ਕੇ ਦੂਏ ਦਿਨ ਉਹਨੇ ਇੱਕ ਪਰਤ ਬਣਾ ਲੈਣੀ ਆ ਪੈਂਡੀਮੈਥਾਲਿਨ ਦੀ। ਉਹ ਜਿੰਨਾ ਚਿਰ ਤੁਸੀਂ ਅਗਲਾ ਪਾਣੀ ਡਿਲੇ ਕਰੋਗੇ ਉਨੀ ਉਹ ਕਾਮਯਾਬੀ ਦਾ ਨਿਸ਼ਾਨ ਹੁੰਦੀ ਹੈ। ਉਹ ਨਦੀਨਾਂ ਨੂੰ ਮਾਰੂਗੀ, ਫਸਲ ਤੁਹਾਡੀ ਐਂ ਲੱਗੂਗੀ 15-20 ਦਿਨਾਂ 'ਚ ਬਿਲਕੁਲ ਗਈ, ਅਸੀਂ ਮਾਰੇ ਗਏ। ਜਿਹੜਾ 21 ਦਿਨ ਬੰਦਾ ਕਵਰ ਕਰ ਗਿਆ, ਖਾਸ ਤੌਰ ਤੇ ਭਾਰੀਆਂ ਜ਼ਮੀਨਾਂ 'ਚ 21 ਦਿਨ ਕੱਢ ਜਾਂਦੀ ਆ, ਪਰ ਰੇਤਲੀਆਂ ਜ਼ਮੀਨਾਂ 'ਚ ਤੁਹਾਨੂੰ ਥੋੜਾ ਸਮਾਂ ਪਹਿਲਾਂ ਪਾਣੀ ਲਾਉਣਾ ਪਿਆ। ਤੇ ਜਦੋਂ ਕਿਸਾਨ ਵੀਰੋ, ਜਦੋਂ ਅਸੀਂ ਪਹਿਲਾ ਪਾਣੀ ਲਾਇਆ ਤਾਂ ਇੱਕ ਵਾਰ ਪਹਿਲੇ ਪਾਣੀ ਲਾਉਣਾ ਇੱਕਦਮ ਫਸਲ ਨੇ ਰੰਗ ਫੜਿਆ। ਇਸੇ ਤਹਿਤ ਫਿਰ ਮਤਲਬ 4, 6 ਤੇ 9 ਹਫ਼ਤਿਆਂ ਬਾਅਦ ਜਦੋਂ ਯੂਰੀਏ ਦੀ ਡੋਜ਼ ਦਿੱਤੀ, ਭਾਰੀਆਂ ਜ਼ਮੀਨਾਂ 'ਚ ਠੀਕ ਰਿਹਾ ਤੇ ਹਲਕੀਆਂ ਜ਼ਮੀਨਾਂ 'ਚ ਸਾਨੂੰ ਇਹ ਤਾਂ ਡੋਜ਼ ਵੀ 25-30% ਜਿਹੜੀ ਨੋਰਮਲ ਨਾਲੋਂ ਵੱਧ ਦੇਣੀ ਪਈ। ਤੇ ਨਦੀਨਾਂ ਦੀ ਇੱਕਦਮ ਜਦੋਂ ਪਾਣੀ ਛੱਡਿਆ ਤਾਂ ਜਿਹੜਾ ਉਸ ਨਦੀਨ ਨਾਸ਼ਕ ਤੇ ਨਾਲ ਉਹ ਜਿਹੜੀ ਪਰਤ ਬਣੀ ਸੀ ਉਹਨੇ ਨਦੀਨ ਨਹੀਂ ਉੱਪਰ ਆਉਣ ਦਿੱਤੀ, ਕਿਉਂਕਿ ਕਿਸਾਨ ਵੀਰੋ ਜਿਹੜੀ ਨਦੀਨ ਆ, ਜਿਹੜੀ ਦਵਾਈ ਬਣਦੀ ਆ, ਉਹ ਜਿਹੜੀ ਚੀਜ਼ ਲਈ ਸਿਲੈਕਟਿਵ ਹੁੰਦੀ ਆ, ਜਿਹੜੀ ਚੀਜ਼ ਲਈ ਬਣਦੀ ਆ ਉਹਨੇ ਉਹਨੂੰ ਹੀ ਮਾਰਨਾ। ਤੋ ਇਸ ਕਿਸਾਨ ਵੀਰ ਨੇ ਜਿੱਥੇ ਕੋਵਿਡ ਦੀ ਸਮੱਸਿਆ ਵਿੱਚ ਨਜਿੱਠਣ ਲਈ ਸਿੱਧੀ ਬਿਜਾਈ ਤਹਿਤ ਆਪਣੇ ਕੰਮ ਕੀਤਾ, ਉਸੇ ਤਰ੍ਹਾਂ ਇਹ 3 ਸਾਲ ਤੋਂ ਲਗਾਤਾਰ ਆਪਣੇ ਚੋਪਰ, ਮਲਚਰ ਤੇ ਅਲਟਾਮੇ ਹਲ ਨਾਲ ਆਪਣੀ ਪਰਾਲੀ ਦੀ ਸਾਂਭ ਸੰਭਾਲ। ਇੱਕ ਪ੍ਰੋਬਲਮ ਸਾਨੂੰ ਵੀ ਬੜਾ ਸਿੱਖਣ ਦਾ ਮੌਕਾ ਮਿਲਿਆ, ਕਿਉਂਕਿ ਜਿਹੜਾ ਇਹਨਾਂ ਨੇ ਰੇਤਲੀਆਂ ਜ਼ਮੀਨਾਂ ਤੇ ਬੀਜਿਆ ਸੀ ਉਹ ਲਾਸਟ ਤੇ ਆ ਕੇ ਪੀਲਾ ਪੈ ਗਿਆ। ਤੇ ਮੈਂ ਕਿਹਾ ਵੀ ਜਦੋਂ ਡੋਜ਼ ਤੁਸੀਂ ਭਾਰੀਆਂ ਜ਼ਮੀਨਾਂ 'ਚ ਵੀ ਉਨੀ ਯੂਰੀਏ ਦੀ ਪਾਈ ਹੈ, ਇੱਧਰ ਵੀ ਪਾਈ ਆ, ਤਾਂ ਮੈਂ PAU doctor Makhan Singh Bhullar, ਜਿਨ੍ਹਾਂ ਨੇ ਇਹ ਤਕਨੀਕ ਡਿਵੈਲਪ ਕੀਤੀ, ਉਹਨਾਂ ਨਾਲ ਗੱਲ ਕੀਤੀ। ਉਹ ਮੈਨੂੰ ਕਹਿੰਦੇ ਵੀ ਯੂਰੀਆ ਪਵਾ ਦੇ 25 ਕਿਲੋ ਹੋਰ, ਤੇ ਮਾਸਟਰ ਜੀ ਉਹਨਾਂ ਨੇ 25 ਕਿਲੋ ਯੂਰੀਆ ਪਾਇਆ ਤੇ ਇਹਨਾਂ ਦਾ ਹਫ਼ਤੇ ਬਾਅਦ ਰਿਕਵਰ ਹੋ ਗਿਆ। ਬਾਕੀ ਲੋਹੇ ਦੀ ਬੜੀ ਘਾਟ ਹੈ, ਭਾਰੀਆਂ ਜ਼ਮੀਨਾਂ 'ਚ ਇਹਨਾਂ ਨੇ 2 ਕੁ ਸਪਰੇਆਂ ਤੇ ਉਹਦੀ ਕੀਤੀ ਆ। ਤੁਸੀਂ ਅੱਜ ਕਿਸਾਨ ਵੀਰੋ ਦੇਖੋਗੇ ਵੀ ਜਿਹੜਾ ਕੱਦੂ ਕੀਤੇ ਝੋਨਾ ਲਾਇਆ, ਜਿਨ੍ਹਾਂ ਲੋਕਾਂ ਨੇ ਕੱਦੂ ਕਰਕੇ ਖੇਤ ਵਿੱਚ ਆਪਣਾ ਝੋਨਾ ਲਾਇਆ ਹੋਇਆ, ਉਹਦੇ ਨਾਲੋਂ ਕਿਤੇ ਵਧੀਆ ਖੜਾ, ਉਹਦੇ ਨਾਲੋਂ 8-10 ਦਿਨ ਇਹਨੇ ਪਹਿਲਾਂ ਪੱਕਣਾ। ਪਰਾਲੀ ਦੀ ਸਾਂਭ ਸੰਭਾਲ ਵਿੱਚ ਤੁਹਾਨੂੰ ਜ਼ਿਆਦਾ ਸਮਾਂ ਮਿਲ ਜਾਣਾ। ਸਾਂਭ ਸੰਭਾਲ ਦੇ ਨਾਲ ਮੈਂ ਤੁਹਾਨੂੰ ਕਣਕ ਦੀ ਬਿਜਾਈ ਸਮਝਣੀ ਆ। ਜਿਹੜੇ ਕਿਸਾਨ ਵੀਰਾਂ ਨੇ ਆਲੂ ਲਾਉਣੇ ਆ, ਉਹਨਾਂ ਦੇ ਜਿਹੜੇ ਸਪਰਿੰਗ, ਜਿਨ੍ਹਾਂ ਨੇ ਬਹਾਰ ਰੁੱਤ ਦੀ ਅੱਗੋਂ ਮੱਕੀ ਲਾਉਣੀ ਆ ਜਾਂ ਮੂੰਗੀ ਲਾਉਣੀ ਆ, ਤੇ ਮੂੰਗੀ ਲਾ ਕੇ ਵੀ ਇਹ ਕਿਸਾਨ ਵੀਰ ਆਪਾਂ ਵੱਧ ਫਸਲਾਂ ਵੀ ਲੈ ਸਕਦੇ ਆ, ਕੁਦਰਤੀ ਸੋਮਿਆਂ ਦੀ ਸੰਭਾਲ ਵੀ ਕਰ ਸਕਦੇ ਆ। ਤੇ ਇਸ ਕਰਕੇ ਸਾਨੂੰ ਹਰ ਇੱਕ ਨੂੰ ਯੋਗਦਾਨ ਪਾਉਣਾ ਚਾਹੀਦਾ। ਤੇ ਇਸ ਕਿਸਾਨ ਵੀਰ ਇੱਕ ਜਿਹੜਾ ਕਿ ਬਹੁਤ ਹੀ ਅਗਾਂਹ ਵਧੂ ਆ। ਦੇਖੋ, ਇਹ 'ਚ ਕੋਈ ਮਾੜੀ ਗੱਲ ਨਹੀਂ ਹੁੰਦੀ ਜੇ ਕਿਸੇ ਪਿੰਡ 'ਚ ਕੋਈ ਚੰਗਾ ਕੰਮ ਕਰਦਾ ਉਹਨੂੰ ਫਾਲੋ ਕਰ ਲੈਣਾ। ਇਸ ਕਿਸਾਨ ਦੇ ਵੀਰ ਦੇ ਮਗਰ ਲੱਗ ਕੇ ਆਓ ਆਪਾਂ ਅੱਜ ਦੇ ਜਿਹੜਾ ਕੋਵਿਡ ਦੀ ਮਹਾਮਾਰੀ ਚੱਲੀ ਆ, ਇਹਨੂੰ ਬਚਾਉਣ ਵਿੱਚ ਆਪਾਂ ਨੂੰ ਹਰ ਇੱਕ ਨੂੰ ਯੋਗ ਪਾਉਣਾ ਚਾਹੀਦਾ।
ਅੱਜ ਦੇ ਇਸ, ਮੈਂ ਤਾਂ ਕਹਿੰਦਾ ਵੀ ਖੁਸ਼ੀ ਭਰੇ ਸਮੇਂ ਦੇ ਮੈਨੂੰ ਡਾਕਟਰ ਸਾਹਿਬ ਨੇ ਕਈ ਦਿਨ ਦੇ ਕਹਿ ਰਹੇ ਸੀ। ਪਹਿਲਾਂ ਤਾਂ ਮੈਂ ਡਾਕਟਰ ਪ੍ਰਕਾਸ਼ ਸਿੰਘ ਜੀ, ਮੇਰੇ ETO ਸਾਹਿਬਾਨ ਤੇ ASC ਸਾਹਿਬਾਨ ਅਤੇ ਮਾਸਟਰ ਜੀ ਗੁਰਮੀਤ ਸਿੰਘ ਜੀ, ਜਿਨ੍ਹਾਂ ਨੇ ਕਾਰਜ ਕਰਕੇ ਸਮਝ ਲਓ ਕਿ ਉਹਨਾਂ ਦੀ ਮਿਹਨਤ ਕਰਕੇ ਅੱਜ ਇੱਥੇ ਸਾਡੇ ਸਾਰਿਆਂ ਦਾ ਦਰਸ਼ਨ ਕਿਸਾਨ ਭਰਾਵਾਂ ਦਾ ਮੌਕਾ ਮਿਲਿਆ। ਜੋ ਸੈਂਟਰ ਸਰਕਾਰ ਨੇ ਉਹ ਮਾੜਾ ਕਦਮ ਚੁੱਕਿਆ, ਸਾਡਾ ਸਾਰਾ ਕਿਸਾਨ ਖੇਤੀਬਾੜੀ ਮਹਿਕਮਾ, ਕਿਸਾਨ ਭਲਾਈ ਵਿਭਾਗ ਮਹਿਕਮਾ ਕਿਸਾਨਾਂ ਦੇ ਨਾਲ ਖੜ੍ਹਾ। ਅਸੀਂ ਉਸ ਦਿਨ ਵੀ ਅਸੀਂ ਖੜ੍ਹੇ ਸੀ। ਅਸੀਂ ਜੋ ਸਾਨੂੰ ਪਤਾ ਵੀ ਉਸ ਬਿੱਲਾਂ ਦੇ ਆਉਣ ਦੇ ਨਾਲ ਕਿੰਨਾ ਨੁਕਸਾਨ ਹੈ, ਕਿਸਾਨ ਦਾ ਕੀ ਨੁਕਸਾਨ। ਅਸੀਂ ਕਿਸਾਨਾਂ ਦੇ ਨਾਲ ਆ, ਖੁਦ ਵੀ ਕਿਸਾਨ ਆ ਅਸੀਂ ਅਤੇ ਕਿਸਾਨਾਂ ਦੇ ਨਾਲ। ਸਾਡੇ ਤਾਂ ਕਿਸਾਨ ਭਰਾਵਾਂ ਨੂੰ ਇਹੀ ਅਪੀਲ ਆ ਕਿ ਪਰਾਲੀ ਨੂੰ ਅੱਗ ਨਾ ਲਾਈ ਜਾਵੇ। ਅਸੀਂ ਮਸ਼ੀਨਾਂ ਵੀ ਦਿੱਤੀਆਂ ਨੇ, ਪਿਛਲੇ 3 ਸਾਲਾਂ ਤੋਂ ਮਸ਼ੀਨਾਂ ਦੇ ਰਹੇ ਹਾਂ, ਜਿਨ੍ਹਾਂ ਦੀ ਵਰਤੋਂ ਦੇ ਨਾਲ ਪਰਾਲੀ ਨੂੰ ਖੇਤ ਦੇ ਵਿੱਚ ਹੀ ਸਾਂਭਿਆ ਜਾ ਸਕਦਾ, ਉਸ ਨੂੰ ਵਾਹਿਆ ਜਾ ਸਕਦਾ ਅਤੇ ਉਹਦੇ ਵਿੱਚ ਹੀ ਵਾਹ ਕੇ ਜਾਂ ਜੇ ਵਿੱਚ ਕਈ ਬੇਲਾ ਬਣਾ ਕੇ ਉਸ ਨੂੰ ਇਕੱਠਾ ਕਰਕੇ ਜਾਂ ਗੁੱਜਰਾਂ ਨੂੰ ਚੁਕਾ ਕੇ ਵੀ ਉਹਨੂੰ ਕਈ ਤਰ੍ਹਾਂ ਦੇ ਤਰੀਕਿਆਂ ਨਾਲ ਸੰਭਾਲ ਕੀਤੀ ਜਾ ਸਕਦੀ ਆ ਅਤੇ ਇਸੇ ਤਰ੍ਹਾਂ ਜਿਹੜੀ ਹੈਗੀ ਆ ਸਾਨੂੰ ਉਸ ਨੂੰ ਅੱਗ ਨਾ ਲਾਈ ਜਾਵੇ।
ਇਹ ਮਸ਼ੀਨਾਂ ਹਰ ਇੱਕ ਕਿਸਾਨ।
ਪੁੱਤਰ ਪਰਮਿੰਦਰ ਸਿੰਘ, ਪਿੰਡ ਬਡੂੰਦੀ।
ਉਹੀ ਮੰਗਾ ਕੇ ਦੀਆਂ।
ਮੈਂ ਕੀਤੀ ਆ ਲਗਭਗ 30 ਏਕੜ ਆਪਦੇ ਖੇਤ ਦੇ ਵਿੱਚ ਸਿੱਧੀ ਬਿਜਾਈ। ਇਸ ਤੋਂ ਬਿਨਾਂ 40 ਤੋਂ 50 ਏਕੜ ਮੈਂ ਬਾਕੀ ਕਿਸਾਨਾਂ ਦੇ ਖੇਤਾਂ 'ਚ ਕੀਤੀ ਆ, ਜਿਹੜੀ ਕਿ ਪੂਰੀ ਸਕਸੈਸਫੁੱਲ ਆ। ਥੋੜ੍ਹੀਆਂ ਬਹੁਤੀਆਂ ਦਿੱਕਤਾਂ ਆਈਆਂ, ਫਸਟ ਟਾਈਮ ਕੀਤੀ ਸੀਗੀ, ਚਲੋ ਅਗਲੀ ਵਾਰ ਉਹ ਸੁਧਾਰ ਹੋ ਜਾਊਗਾ।
ਤੁਹਾਨੂੰ ਇਹ ਸਿੱਧੀ ਬਿਜਾਈ ਪ੍ਰੇਰਨਾ ਕਿੱਥੋਂ ਮਿਲੀ ਹੈ ਵੀ ਸਿੱਧੀ ਬਿਜਾਈ ਕਰਨੀ?
ਸਿੱਧੀ ਬਿਜਾਈ ਦੀ ਪ੍ਰੇਰਨਾ, ਮੇਰੀ ਡਿਊਟੀ ਐਕਚੁਅਲੀ ਲੱਗੀ ਹੋਈ ਸੀ ਕੋਵਿਡ ਦੇ ਵਿੱਚ ਰਾਏਕੋਟ ਐਸਡੀਐਮ ਆਫਿਸ ਦੇ ਵਿੱਚ। ਉੱਥੇ ਸਾਡੇ ਸਰ ਜਾਂਦੇ ਹੁੰਦੇ ਸੀ, ਇਹਨਾਂ ਨਾਲ ਗੱਲਾਂ ਬਾਤਾਂ ਹੁੰਦੀਆਂ ਰਹੀਆਂ। ਗੱਲਾਂ ਬਾਤਾਂ ਹੋਣ ਤੇ ਇਹ ਕਹਿੰਦੇ ਵੀ ਤਜਰਬਾ ਕਰਕੇ ਦੇਖ ਲਓ, ਥੋੜ੍ਹਾ ਕਰਕੇ ਦੇਖ ਲਓ। ਫਿਰ ਕੰਡੀਸ਼ਨ ਇਹ ਆ ਗਈ ਉਹ ਵੀ ਲੇਬਰ ਆ ਨਹੀਂ ਰਹੀ ਸੀ। ਲੇਬਰ ਨਾ ਆਉਣ ਕਰਕੇ ਫਿਰ ਮੈਂ ਕਿਹਾ ਨਹੀਂ ਵੀ ਆਪਾਂ ਕਰਦੇ ਹਾਂ, ਦੇਖੀ ਜਾਊ ਜਿਵੇਂ ਹੋਊਗਾ ਬਾਅਦ ਚ। ਇਹ ਕਹਿੰਦੇ ਜੇ ਖਰਾਬ ਹੋ ਗਿਆ, ਮੈਂ ਕੋਈ ਗੱਲ ਨਹੀਂ, ਵਾਹ ਕੇ ਕੱਦੂ ਕਰ ਲਾਂਗੇ ਫਿਰ।
ਵੀ ਆਪਣੀ ਜ਼ਮੀਨ ਆ ਜਾਂ ਮਾਮਲੇ ਤੇ ਵੀ ਆ?
ਆਪਣੀ ਵੀ ਆ, ਮਾਮਲੇ ਤੇ ਵੀ ਆ।
ਹੁਣ ਉਹਦਾ ਮਤਲਬ ਝਾੜ ਦਾ ਤੁਸੀਂ ਕੱਟੀ ਹੈ?
ਹੁਣ ਮੈਂ ਤੁਹਾਨੂੰ ਦਿਖਾ ਦਿੰਦਾ, ਆਪਣਾ ਖੇਤ ਨਾਲ ਹੀ ਆ, ਆਹ ਨਾਲ ਹੀ ਖੇਤ ਆ ਜਿੱਥੇ ਸਿੱਧੀ ਬਿਜਾਈ ਕਰੀ ਆ।
ਕਿਵੇਂ ਲੱਗਦੀ ਹੈ ਫਸਲ?
ਇਹ ਤੁਸੀਂ ਡਿਸਾਈਡ ਕਰਨਾ, ਨਾਲ ਇੱਕ ਕੱਦੂ ਵਾਲੀ ਬੀਜੀ ਹੋਈ ਆ ਤੇ ਸਿੱਧੀ ਬਿਜਾਈ ਵਾਲੀ ਬੀਜੀ ਹੋਈ ਆ। ਇਹ ਆਪਾਂ ਉੱਥੇ ਕੰਪੈਰੀਜ਼ਨ ਕਰ ਲਾਂਗੇ ਖੜ੍ਹ ਕੇ।
ਇੱਧਰ ਨੂੰ ਦੇਖਿਓ ਸਾਰੇ ਜਣੇ। ਕਿਸਾਨ ਵੀਰੋ, ਆ ਜਿਹੜੇ ਅਸੀਂ ਅੱਜ ਖੇਤ ਵਿੱਚ ਖੜੇ ਆ, ਇਹ ਗੁਰਮੀਤ ਸਿੰਘ ਪੁੱਤਰ ਪਰਮਿੰਦਰ ਸਿੰਘ ਦਾ ਖੇਤ ਆ। ਇਸ ਕਿਸਾਨ ਨੇ ਪੀਏਯੂ ਵੱਲੋਂ ਨਵੀਂ ਵਿਕਸਿਤ ਕੀਤੀ ਗਈ ਤਕਨੀਕ ਤਰਬੱਤਰ ਕੰਡੀਸ਼ਨ, ਤਰਬੱਤਰ ਹਾਲਾਤਾਂ ਵਿੱਚ ਝੋਨੇ ਦੀ ਸਿੱਧੀ ਬਿਜਾਈ ਆ। ਕਿਸਾਨ ਵੀਰੋ, ਇਹ ਕਿਸਾਨ ਨੇ ਲਗਭਗ 30 ਏਕੜ ਤੇ ਇਸ ਦੀ ਕਾਸ਼ਤ ਕੀਤੀ ਆ ਔਰ ਅਸੀਂ ਬੀਂਗੇ ਬਲਾਕ ਖੇਤੀਬਾੜੀ ਅਫਸਰ ਪੱਖੋਵਾਲ ਅਤੇ ਮੇਰੀ ਟੀਮ ਦੇ ਸਾਡੇ ਏਡੀਓ ਸਾਹਿਬਾਨ, ਅਸੀਂ ਇਸ ਦੇ ਕੋਲ ਵਾਰ-ਵਾਰ ਗੇੜੇ ਲਾ ਕੇ ਇਹਨੂੰ ਕਾਮਯਾਬ ਕਰਨ ਵਿੱਚ ਤੇ ਇਹਨਾਂ ਦੀ ਪੂਰੀ ਮਦਦ ਕੀਤੀ ਹੈ ਜਦੋਂ ਵੀ ਸਾਨੂੰ ਇਹਨਾਂ ਨੇ ਬੁਲਾਉਣਾ। ਤੇ ਲਗਭਗ ਇਹੋ ਜਿਹਾ ਸਮਾਂ ਵੀ ਆਇਆ ਵੀ ਜਦੋਂ ਇਹਨਾਂ ਨੇ ਤਰਬੱਤਰ ਕੰਡੀਸ਼ਨ ਵਿੱਚ ਸਿੱਧੀ ਬਿਜਾਈ ਕੀਤੀ ਤਾਂ ਕਰੰਡ ਹੋ ਗਈ ਫਸਲ। ਤਾਂ ਅਸੀਂ ਇੱਕ ਵਾਰ ਇਹ ਹੋਇਆ ਵੀ ਇਹਨਾਂ ਨੇ ਕੋਈ ਪੂਸਾ 44 ਅਰਲੀ ਲਾ ਲਈ ਸੀ, ਤਾਂ ਜਦੋਂ ਉਹ ਕਰੰਡ ਹੋ ਗਈ ਤਾਂ ਸਾਡਾ ਦਿਲ ਇਹ ਹੋ ਗਿਆ ਵੀ ਇਹ ਨਹੀਂ ਹੁਣ ਉੱਗਦੀ। ਪਰ ਇਸ ਕਿਸਾਨ ਵੀਰ ਨੇ ਦਿਲ ਨਹੀਂ ਛੱਡਿਆ, ਇਹਨੇ ਸੁਹਾਗਾ ਮਾਰ ਕੇ ਉਹਦਾ ਕਰੰਡ ਤੋੜਿਆ, ਪਤਾ ਨਹੀਂ ਕਿਵੇਂ ਕਾਮਯਾਬ ਕੀਤੀ ਤੇ ਮੁੜ ਕੇ ਸਾਨੂੰ ਕਹਿੰਦਾ ਜੀ ਮੈਂ ਨਹੀਂ ਵਾਹੁਣਾ।
ਔਰ ਇਸ ਕਿਸਾਨ ਨੇ ਸਾਡੇ ਕਹਿਣ ਤੇ ਵੀ ਨਹੀਂ ਵਾਹਿਆ। ਔਰ ਅੱਜ ਤੁਸੀਂ ਦੇਖ ਰਹੇ ਹੋ ਲਗਭਗ 30-35 ਏਕੜ ਤੇ ਇਸ ਕਿਸਾਨ ਨੇ ਤਰਬੱਤਰ ਕੰਡੀਸ਼ਨ ਰਾਹੀਂ ਪੀਏਯੂ ਵੱਲੋਂ ਜਿਹੜੀ ਨਵੀਂ ਵਿਕਸਿਤ ਤਕਨੀਕ ਆ, ਉਹਨੂੰ ਸਮੇਂ-ਸਮੇਂ ਤੇ ਉਹਦੀਆਂ ਗਾਈਡਲਾਈਨ ਨੂੰ ਫਾਲੋ ਕਰਕੇ ਅੱਜ ਇਹ ਸਫਲ ਕੀਤੀ ਆ। ਆਉਣ ਵਾਲੇ ਸਮੇਂ 'ਚ ਇਸ ਤੇ ਅਸੀਂ ਕ੍ਰੌਪ ਕਟਿੰਗ ਕਰਕੇ ਇਹਦਾ ਝਾੜ ਵੀ ਕਰਾਂਗੇ। ਪਰ ਦੇਖਣ ਤੋਂ ਜਿਵੇਂ ਅਸੀਂ ਇਹਦੀ ਆਈ ਵਿਟਨੈਸ ਦੇ ਤੌਰ ਤੇ ਦੇਖੀਏ ਤਾਂ ਸਾਨੂੰ ਲੱਗਦਾ ਵੀ ਇਹਦਾ ਝਾੜ ਉਹਦੇ ਲਗਭਗ ਘੱਟ ਤਾਂ ਨਹੀਂ ਹੋਊਗਾ, ਜੇ ਵੱਧ ਨਹੀਂ ਹੋਊ ਤਾਂ ਬਰਾਬਰ ਜ਼ਰੂਰ ਹੋਊਗਾ।